ਜੀ ਬਾਈ, ਕੀ ਹਾਲ ਨੇ? ਕਰਤੀ ਵਲੌਗ ਦੀ ਸਟਾਰਟਿੰਗ। ਖੋਲ ਤੇ ਬਾਈ ਦੋਵੇਂ ਖੁੱਡੇ, ਛੱਡਤਾ ਬ੍ਰਹਮਾ ਨੂੰ ਵੀ ਤੇ ਅਸੀਲਾਂ ਨੂੰ ਵੀ ਬਾਈ। ਪਾਸੇ ਬੰਨੀ ਆ ਬਾਈ ਬੱਕਰੀ ਨਹਿਮਣ, ਤੇ ਇੱਧਰ ਫਿਰਦੇ ਬੱਕਰੀਆਂ ਦੇ ਬੱਚੇ ਬਾਈ ਚਾਰੇ, ਇਹ ਵੀ ਸੇਕੀ ਜਾਂਦੇ ਧੁੱਪ ਨੂੰ। ਤੇ ਤਾਂ ਛਤਰੀ ਤੇ ਵੀ ਬਾਈ ਬੈਠੇ ਆ ਤਾਂ ਚਾਰ ਬੱਚੇ ਬਾਈ, ਚਾਰੇ ਬੱਚੇ ਖੁੱਲੇ ਭਾਈ ਅੱਜ ਬਾਈ, ਤੇ ਵਧੀਆ ਇਹ ਵੀ ਧੁੱਪ ਸੇਕੀ ਜਾਂਦੇ ਤਾਂ ਵੀ। ਕੀ ਸਾਰੇ ਜਾਨਵਰ ਬਾਈ ਖੁੱਡਿਆਂ 'ਚ ਆ। ਖੋਲਦੇ ਆ ਬਾਈ ਟਰਕੀਆਂ ਦਾ ਵੀ ਗੇਟ, ਟਰਕੀਆਂ ਨੂੰ ਵੀ ਛੱਡਦੇ ਆ ਆਪਾਂ ਇਹਨਾਂ ਨਾਲ ਹੀ। ਲਓ ਬਾਬਿਓ, ਖੋਲਦਾ ਟਰਕੀਆਂ ਦਾ ਵੀ ਗੇਟ, ਟਰਕੀ ਵੀ ਆ ਗਏ ਬਾਹਰ ਬਾਈ। ਆ ਫਿਰਦੇ ਜਾਨਵਰ ਆਪਣੇ ਬਾਈ। ਮੁਰਗੀ ਸਿੱਧਾ ਆ ਕੇ ਬਹਿ ਗਈ ਮਿੱਟੀ 'ਚ ਬਾਈ, ਲਾਉਣ ਲੱਗ ਪਈ ਲੇਟੇ। ਦੂਜੇ ਪਾਸੇ ਉਹ ਬ੍ਰਹਮਾ ਮੁਰਗੀਆਂ ਖਾਈ ਜਾਂਦੀਆਂ ਗੰਢਿਆਂ ਦੇ ਫੂਲ ਕਜੇ ਬਾਈ। ਬਈ ਸਾਰੇ ਜਾਨਵਰ ਆਪਣੇ ਖੁੱਡੇ 'ਚ ਹੀ ਆ, ਤੇ ਇਹਨਾਂ ਦੇ ਆਪਾਂ ਖੰਭ ਖਿੱਚਣੇ ਆ ਬਾਈ, ਕੱਲ੍ਹ ਨੂੰ ਖਿੱਚਾਂਗੇ, ਉਹਨਾਂ ਦੀ ਵੀ ਪਾਵਾਂਗੇ ਵੱਡਾ ਵਲੌਗ, ਦੇਖਿਓ ਜੇ ਬਾਈ ਉਹ ਵੀ ਸਾਰੇ ਜਾਣੇ। ਕੱਲ੍ਹ ਨੂੰ ਇੱਕ ਇੱਕ ਕਰਕੇ, ਦੋ ਦੋ ਕਰਕੇ ਬਾਈ ਸਾਰਿਆਂ ਦੇ ਖੰਭ ਖਿੱਚ ਦੇਣੇ ਆ। ਦੋਵਾਂ ਦੇ ਕੱਲ੍ਹ ਨੂੰ ਖਿੱਚਾਂਗੇ, ਦੋਵਾਂ ਦੇ ਪਰਸੋਂ ਖਿੱਚਾਂਗੇ ਬਾਈ, ਐਂ ਕਰਕੇ ਆਪਾਂ ਸਾਰਿਆਂ ਦੇ ਖੰਭ ਖਿੱਚ ਦੇਣੇ ਜਿਹੜੇ ਆਪਾਂ ਕੈਂਚੀ ਲਾਈ ਸੀ ਖੰਭਾਂ ਤੇ। ਬਈ ਫਿਰਦੇ ਅੰਦਰ ਪੱਠੇ ਹੀ ਆ ਬਾਈ ਇੱਧਰਲੇ ਪਾਸੇ। ਦੇਖੋ ਬਈ ਮਾਹੌਲ, ਇੱਧਰਲੇ ਪਾਸੇ ਫਿਰਦੇ ਬ੍ਰਹਮਾ ਬਾਈ, ਇੱਧਰ ਬੱਕਰੀਆਂ ਦੇ ਬੱਚੇ ਨਾਲੇ ਬੱਕਰੀ, ਇੱਧਰ ਫਿਰਦਾ ਟਰਕੀ ਬਾਈ, ਤੇ ਉਹ ਸਾਹਮਣੇ ਫਿਰਦੇ ਆਪਣੇ ਅਸੀਲ ਬਾਈ, ਉਹ ਫਿਰਦੇ ਆਡੀ। ਮੁਰਗੀ ਬੈਠੀ ਹੈ ਥੱਲੇ ਬਾਈ, ਮੁਰਗਾ ਉਹ ਤਾਂ ਫਿਰਦਾ, ਉਹ ਆਪਦਾ ਅੱਡੀ ਫਿਰਦੇ ਬਾਈ, ਬਾਕੀ ਸਾਰੇ ਇਕੱਠੇ ਹੋਏ ਫਿਰਦੇ ਆ। ਦੇਖੋ ਬਾਈ ਮਾਹੌਲ।